ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਜਲੰਧਰ ਕੋਰਟ ਦਫ਼ਤਰ ਵੱਲੋਂ ਕਲਰਕ ਦੀਆਂ ਨਵੀਆਂ ਭਰਤੀਆਂ ਬਾਰੇ ਨੋਟਿਸ ਜਾਰੀ ਕੀਤਾ ਗਿਆ ਹੈ। ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ, ਕੁੱਲ ਪੋਸਟਾਂ ਕਿੰਨੀਆਂ ਆਈਆਂ ਹਨ, ਯੋਗਤਾ ਕੀ ਚਾਹੀਦੀ ਹੈ, ਤਨਖਾਹ ਕਿੰਨੀ ਹੋਵੇਗੀ, ਉਮਰ ਦੀ ਹੱਦ ਕੀ ਹੈ, ਪ੍ਰੀਖਿਆ ਦਾ ਸਿਲੇਬਸ ਤੇ ਅਰਜ਼ੀ ਕਿਵੇਂ ਭੇਜਣੀ ਹੈ। ਜੇਕਰ ਤੁਸੀਂ ਵੀ ਇਸ ਭਰਤੀ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖੋ। ਇਸ ਵਿੱਚ ਕਲਰਕ ਦੀਆਂ ਟੋਟਲ ਪੋਸਟਾਂ ਤੀਹ ਆਈਆਂ ਹਨ ਤੇ ਉਮਰ ਇਸ ਵਿੱਚ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ, ਸੈਂਤੀ ਸਾਲ ਤੱਕ ਹੁੰਦੀ ਹੈ। ਇਸ ਵਿੱਚ ਪਰ ਮੰਥ ਦੀ ਸੈਲਰੀ ਉਨੱਤੀ ਹਜ਼ਾਰ ਦੋ ਸੌ ਪ੍ਰਤੀ ਮਹੀਨਾ ਹੁੰਦੀ ਹੈ। ਇਸ ਵਿੱਚ ਕੁਆਲੀਫਿਕੇਸ਼ਨ ਦੇਖੀਏ ਤਾਂ Bachelor of Arts, Bachelor of Science ਤੇ ਕੰਪਿਊਟਰ ਦਾ ਕੋਈ ਵੀ ਕੋਰਸ ਹੋਣਾ ਚਾਹੀਦਾ ਹੈ। ਇਹ ਤੁਹਾਡੀ ਰੈਗੂਲਰ ਜੌਬ ਨਹੀਂ ਹੁੰਦੀ ਹੈਗੀ, ਇਹ ਸਿਕਸ ਮੰਥ ਦਾ ਕੰਟਰੈਕਟ ਬੇਸ ਤੇ ਹੁੰਦਾ ਹੈ ਤੇ ਇਹ ਰੈਗੂਲਰ ਵੀ ਚੱਲ ਸਕਦੀ ਹੈ ਗਾਹਾਂ। ਇਸ ਵਿੱਚ ਤੁਹਾਨੂੰ ਦੋ ਫੋਟੋਆਂ ਚਾਹੀਦੀਆਂ ਹਨ। ਗਾਹਾਂ ਗੱਲ ਕਰੀਏ, ਇਸ ਵਿੱਚ ਤੁਹਾਨੂੰ ਕੈਟਾਗਰੀ ਜਿਵੇਂ ਕਿ ਬੀ ਬੀ ਸੀ ਦੇ ਵਿੱਚ ਦੋ ਪੋਸਟਾਂ, ਬੀ ਸੀ ਵੋਮੈਨ ਦੇ ਵਿੱਚ ਇੱਕ, B C ex S serviceman ਦੇ ਵਿੱਚ ਇੱਕ, ਐਕਸ ਸਰਵਿਸਮੈਨ ਵੋਮੈਨ ਦੇ ਵਿੱਚ ਚਾਰ, ਐਕਸ ਸਰਵਿਸਮੈਨ ਵਿੱਚ ਇੱਕ, ਫਰੀਡਮ ਫਾਈਟਰ ਦੇ ਵਿੱਚ ਇੱਕ। ਤੁਸੀਂ ਸਾਰੀਆਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਜਾਰੀ ਹੈ। ਹੁਣ ਗਾਹਾਂ ਗੱਲ ਕਰੀਏ ਆਪਾਂ, ਇਸ ਵਿੱਚ ਇੰਗਲਿਸ਼ ਤੇ ਜਨਰਲ ਨੌਲੇਜ ਦੇ ਵਿੱਚ ਮੈਕਸੀਮਮ ਪੰਜਾਹ ਪੰਜਾਹ ਦੇ ਮਾਰਕ ਦਾ ਪੇਪਰ ਹੋਵੇਗਾ। ਇਸ ਵਿੱਚ ਤੀਹ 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 ਪਰਸੈਂਟ ਮਾਰਕਸ ਹੋਣੇ ਚਾਹੀਦੇ ਹਨ ਤੇ ਇਸ ਵਿੱਚ ਤੁਹਾਨੂੰ ਕੰਪਿਊਟਰ ਵੀ ਹੋਣਾ ਲਾਜ਼ਮੀ ਹੈ। ਇਸ ਪੋਸਟ ਦੇ ਵਿੱਚ ਜੇ ਤੁਸੀਂ ਆਪਦਾ ਆਫਲਾਈਨ ਫਾਰਮ ਫਿਲ ਕਰਕੇ ਇਹ ਕੈਪੀਟਲ ਲੈਟਰਾਂ ਦੇ ਵਿੱਚ "Application for the post of the clerk" ਇਹ ਲਿਖਣਾ ਹੈ ਕੈਪੀਟਲ ਅੱਖਰਾਂ ਦੇ ਵਿੱਚ, ਕੋਈ ਵੀ ਤੁਹਾਨੂੰ ਟੀ ਏ ਡੀ ਏ ਨਹੀਂ ਮਿਲੇਗਾ। ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਦੇ ਉੱਤੇ ਨਿਸ਼ਾਨੀ ਲਗਾਈ ਹੈ। ਹੁਣ ਗੱਲ ਕਰੀਏ ਫਾਰਮ ਫਿਲ ਕਿਵੇਂ ਕਰਨਾ ਹੈ। ਇੱਥੇ ਵਿੱਚ ਆਪਦਾ ਨੇਮ ਲਿਖਣਾ, ਇੱਥੇ ਫਾਦਰ ਦਾ ਨੇਮ ਲਿਖਣਾ, ਇੱਥੇ ਡੇਟ ਆਫ ਬਰਥ ਲਿਖਣੀ, ਇੱਥੇ ਕੈਟਾਗਰੀ ਤੇ ਨੈਸ਼ਨਲ ਤੇ ਐਡਰੈਸ, ਆਪਦਾ ਮੋਬਾਇਲ ਨੰਬਰ, ਈਮੇਲ I D, ਸਾਰਾ ਕੁਛ। ਇੱਥੇ ਆਪਦੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਇੱਥੇ ਈਅਰ, ਇੱਥੇ ਮਾਰਕਸ, ਇੱਥੇ ਟੋਟਲ ਮਾਰਕਸ, ਇੱਥੇ ਪਰਸੈਂਟੇਜ ਲਿਖਣੀ ਹੈ, ਇੱਥੇ ਆਪਦੇ ਸਾਈਨ ਤੇ ਸਾਰੇ ਆਪਦੇ ਫੋਟੋ ਕਾਪੀ ਕਰਾ ਕੇ ਸੈਲਫ ਅਟੈਸਟਡ ਹੋਣੇ ਚਾਹੀਦੇ ਹਨ ਤੇ ਦੋ ਫੋਟੋਆਂ ਲਗਾਉਣੀਆਂ ਹੈ ਆਪ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਕਿ ਅਗਲੇ ਜੌਬ ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ।